ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਫਾਇਰ ਟੈਂਡਰ ਅਬੋਹਰ ਦੇ ਨਗਰ ਨਿਗਮ ਦੇ ਫਾਇਰ ਬ੍ਰਿਗੇਡ ਦਫ਼ਤਰ ਨੂੰ ਮਿਲਿਆ ਹੈ। ਪੰਜਾਬ ਸਰਕਾਰ ਵੱਲੋਂ ਇੱਕ ਬੜਾ ਹੀ ਮਤਲਬ ਫੈਸਿਲਿਟੀ ਵਾਲਾ ਜਿਹੜਾ ਹੈ ਫਾਇਰ ਟੈਂਡਰ ਮਿਲਿਆ ਹੈ। ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਫਾਇਰ ਟੈਂਡਰ ਪੂਰੇ ਜ਼ਿਲ੍ਹੇ ਵਿੱਚ ਨਹੀਂ ਸੀ, ਅਬੋਹਰ ਨਗਰ ਨਿਗਮ ਨੂੰ ਇਹ ਮਿਲਿਆ ਹੈ ਤੇ ਇਹਦੇ ਵਿੱਚ ਬਹੁਤ ਸਾਰੀ ਫੈਸਿਲਿਟੀਆਂ ਨੇ। ਇਹ ਇਕੱਲਾ ਫਾਇਰ ਟੈਂਡਰ ਨਹੀਂ, ਬਲਕਿ ਇੱਕ ਰੈਸਕਿਊ ਦਾ ਪੂਰਾ ਸਿਸਟਮ ਇਹਦੇ ਨਾਲ ਜੁੜਿਆ। ਤੁਸੀਂ ਦੇਖ ਰਹੇ ਹੋ ਵੀ ਕਿੰਨੇ ਇਕਵਿਪਮੈਂਟ ਜਿਹੜੇ ਮਿਲੇ ਹੈ ਤੇ ਇਹਦਾ ਉਦਘਾਟਨ ਕਰਨ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਅਬੋਹਰ ਦੇ ਹਲਕਾ ਇੰਚਾਰਜ Arun Narang ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਫਾਇਰ ਟੈਂਡਰ ਦੇ ਸ਼ਹਿਰ ਵਾਸੀਆਂ ਨੂੰ ਕੀ ਲਾਭ ਹੋਣਗੇ ਤੇ ਇਹਦੀਆਂ ਫੈਸਿਲਿਟੀਆਂ ਕੀ ਕੀ ਹੈਗੀਆਂ। ਹਾਂ ਸਰ, ਕੀ ਕਹਿਣਾ ਚਾਹੋਗੇ? ਪੰਜਾਬ ਸਰਕਾਰ ਨੇ ਬਹੁਤ ਵਧੀਆ ਫਾਇਰ ਟੈਂਡਰ ਜਿਹੜਾ ਅਬੋਹਰ ਨੂੰ ਦਿੱਤਾ, ਜਿਹੜਾ ਪੂਰੇ ਜ਼ਿਲ੍ਹੇ 'ਚ ਨਹੀਂ ਹੈਗਾ ਜੀ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮਿਨਿਸਟਰ ਸਾਹਿਬ ਡਾਕਟਰ ਰਵਜੋਤ ਜੀ, ਜਿਹੜੀਆਂ ਵੀ ਬੇਸਿਕ ਜ਼ਰੂਰਤਾਂ, ਜਿਹੜੀਆਂ ਐਮਰਜੈਂਸੀ ਸੇਵਾਵਾਂ, ਉਹਨਾਂ ਵੱਲ ਵੀ ਧਿਆਨ ਦੇ ਰਹੇ ਆ। ਹੁਣ ਬੜੀਆਂ ਚੀਜ਼ਾਂ ਜਿਹੜੀਆਂ ਅ, ਸਮਾਜ ਦੇ ਵਿੱਚ ਜੋ ਵਾਅਦੇ ਕੀਤੇ ਸੀ, ਜੋ ਉਹ ਸਾਰੇ ਦਿੱਤੇ ਹੈ ਤੇ ਜਿਹੜੇ ਨਹੀਂ ਕੀਤੇ ਸੀ ਉਹ ਇਹ ਹੈ ਵੀ ਇਹ ਐਮਰਜੈਂਸੀ ਸੇਵਾਵਾਂ ਹੈ, ਇਹਦਾ 'ਚ ਬਹੁਤ ਜ਼ਰੂਰੀ ਹੈ। ਪਹਿਲਾਂ ਕੀ ਹੁੰਦਾ ਸੀ, ਪਿਛਲੀਆਂ ਸਰਕਾਰਾਂ 'ਚ ਕੋਈ ਇੱਕ ਫਾਇਰ ਬ੍ਰਿਗੇਡ ਆ ਗਈ ਜਾਂ ਦੋ ਆ ਗਈਆਂ ਤੇ ਉਸ ਤੋਂ ਬਾਅਦ ਇਹਨਾਂ ਕੋਲ ਡਰਾਈਵਰ ਨਹੀਂ ਸੀ, ਇਹਨਾਂ ਕੋਲ ਅੱਗੇ ਚਲਾਉਣ ਵਾਸਤੇ ਉਹਨੂੰ ਕੋਈ ਨਹੀਂ ਸੀ। ਹੁਣ ਟ੍ਰੇਨਡ ਡਰਾਈਵਰ, ਛੇ ਦਾ ਸਟਾਫ ਇਹਨਾਂ ਨੂੰ ਮਿਲਿਆ ਉਹਦੇ ਵਿੱਚ ਤੇ ਹਰ ਤਰ੍ਹਾਂ ਦੀ ਲਾਈਫ ਸੇਵਿੰਗ ਇਹਦੇ ਜੋ ਵੀ ਇਕਵਿਪਮੈਂਟਸ ਹੈ, ਉਹ ਸਾਰੇ ਹੈਗੇ ਇਹਦੇ।
ਠੀਕ ਹੈ।
ਜਿਵੇਂ ਦਰਵਾਜ਼ਾ ਕਟਿੰਗ ਕਰਨ ਵਾਸਤੇ, ਕੋਈ ਅੰਦਰ ਫਸ ਜਾਂਦਾ ਹੈ, ਕੋਈ ਨਹਿ- ਅਹ ਪਾਣੀ 'ਚ ਡੁੱਬਦਾ ਹੈ ਤਾਂ ਉਹਦੇ ਵਾਸਤੇ ਲਾਈਫ ਜੈਕਟਸ ਹੈ, ਲਾਈਫ ਬੋਟ ਹੈ ਉਹਦੇ ਵਾਸਤੇ। ਇਹਦੇ ਵਿੱਚ ਸਾਰਾ ਕੁਝ ਹੈ। ਜੇ ਧੂੰਆਂ ਭਰ ਜਾਂਦਾ ਤਾਂ ਧੂੰਆਂ ਕੱਢਣ ਵਾਸਤੇ ਇੱਕ ਐਗਜ਼ਾਸਟ ਹੈ ਬੜਾ ਵੱਡਾ, ਲਾਈਟਾਂ ਦਾ ਅਰੇਂਜਮੈਂਟ ਹੈ। ਮਤਲਬ ਮਤਲਬ ਕਹਿਣ ਦਾ ਜਨਰੇਟਰ ਸੈੱਟ ਵੀ ਨਾਲ ਹੀ ਹੈ ਇਹਨਾਂ ਦੇ। ਤੇ ਪਾਣੀ ਜੇ ਹਜ਼ਾਰ ਲੀਟਰ ਪਾਣੀ ਜੇ ਖਤਮ ਹੁੰਦਾ ਤੇ ਪਾਣੀ ਕਿਸੇ ਹੋਰ ਸੋਰਸ ਤੋਂ ਚੱਕਣਾ, ਉਹ ਵੀ ਵਿੱਚ ਅਰੇਂਜਮੈਂਟ ਹੈ ਵੀ ਬਾਰ-ਬਾਰ ਜਾਣਾ ਨਹੀਂ ਪੈਂਦਾ। ਤੇ ਬੜੀ ਐਡਵਾਂਸ ਟੈਕਨੀਕ ਦੀ ਜਿਹੜੀ ਇਹ ਫਾਇਰ ਬ੍ਰਿਗੇਡ ਕਹਿ ਸਕਦੇ ਹਾਂ, ਫਾਇਰ ਟੈਂਡਰ ਕਹਿ ਸਕਦੇ ਹਾਂ, ਇਹ ਆਪਾਂ ਨੂੰ ਮਿਲੀ ਹੈ ਤੇ ਅਸੀਂ ਸਾਡੀ ਸਰਕਾਰ ਦਾ, ਸਾਡੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਅਬੋਹਰ ਨੂੰ ਤੁਸੀਂ ਪਹਿਲੀ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਤੇ ਸਾਨੂੰ ਅੱਜ ਇਹ ਮਿਲੀ।
ਸ਼ੁਕਰੀਆ। ਸਾਡੇ ਨਾਲ ਨੇ ਇਹ ਐਫਐਸਓ ਬਰਿੰਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਦੇ ਲਾਭ ਕੀ ਕੀ ਹੈਗੇ ਆ ਜੀ।
ਲਾਭ ਹੈ ਜੀ, ਇਹ ਰੈਸਕਿਊ ਟੈਂਡਰ ਹੈ, ਕਿਊ ਆਰ ਵੀ ਰੈਸਕਿਊ ਟੈਂਡਰ ਹੈ। ਜਿਹਨੇ ਅੱਗ ਬੁਝਾਉਣ ਦੇ ਨਾਲ ਨਾਲ ਰੈਸਕਿਊ ਦਾ ਸਮਾਨ ਸਾਰਾ ਇਹਦੇ ਵਿੱਚ। ਅੱਗੇ ਜਿਹੜੀ ਆਪਣੀਆਂ ਗੱਡੀਆਂ, ਉਹਨਾਂ ਵਿੱਚ ਸਿਰਫ ਸਾਡੇ ਕੋਲ ਪਾਈਪਾਂ ਹੈ, ਅੱਗ ਬੁਝਾ ਸਕਦੇ ਜਾਂ ਵਿੱਚ ਫੋਮ ਸੀ। ਇਹਦੇ ਵਿੱਚ foam, fire extinguisher, B A set, ਲਾਈਟਾਂ, ਲਾਈਟਸ, ਬੇ ਅਹ ਜਿਹੜੀਆਂ ਜੌਕਟਾਂ ਹੈਗੀਆਂ ਨੇ, ਕਟਰ, ਹਾਈਡ੍ਰੋਲਿਕ ਸਮਾਨ, ਟੋਟਲ ਸਮਾਨ ਜਿੰਨਾ ਸਾਡਾ ਫਾਇਰ ਬ੍ਰਿਗੇਡ ਨੂੰ ਚਾਹੀਦਾ, ਬਾਲਟੀਆਂ ਤੱਕ ਨਾਲ ਹੈਗੀਆਂ ਨੇ। ਇੱਥੋਂ ਤੱਕ ਕਿ ਅੱਜ ਪਹਿਲੀ ਵਾਰੀ ਹੋਇਆ ਹੈ, ਡਾਕਟਰ ਸਾਹਿਬ ਨੂੰ ਦੱਸ ਦਈਏ, ਜਦੋਂ ਗੱਡੀਆਂ ਮਿਲਦੀਆਂ ਨੇ, ਬੀਮਾ ਤੇ ਜਿਹੜਾ ਨੰਬਰ ਹੈ ਉਹ ਨਗਰ ਕੌਂਸਲ ਲਾਉਂਦੀ ਹੈ। ਸਰਕਾਰ ਨੇ ਇਹਨਾਂ ਦਾ ਬੀਮਾ ਕਰਾ ਕੇ ਭੇਜਿਆ ਤੇ ਨੰਬਰ ਨੰਬਰ ਲਾ ਕੇ ਆਰਸੀ ਆਉਣ ਵਾਲੀ ਹੈ।
ਨੰਬਰ ਲੱਗ।
ਇਹ ਪਹਿਲਾ ਚਾਂਸ ਹੈ ਫਾਇਰ ਬ੍ਰਿਗੇਡ ਦੇ ਇਤਿਹਾਸ 'ਚ, ਜਦੋਂ fire brigade Punjab fire service ਬਣਿਆ।
ਇਹ ਕਾਰਪੋਰੇਸ਼ਨ ਦੇ ਇਤਿਹਾਸ ਵੀ ਪਹਿਲਾਂ, ਜਿੰਨੇ ਵੀ ਇੱਥੇ ਇਹਨਾਂ ਕੋਲ ਕੈਂਟਰ ਹੈ ਜਾਂ ਜਿੰਨੇ ਵੀ ਟਰੱਕ ਹੈ ਜਾਂ ਇਹਨਾਂ ਦੀ ਆਦੀ ਜਿਪਸੀ ਹੈ, ਜੋ ਵੀ ਆਉਂਦੀ ਹੈ, ਉਹਦੀ ਆਰਸੀ ਨਹੀਂ ਹੁੰਦੀ ਤੇ ਇਹਨਾਂ ਨੇ ਆਰਸੀ ਸਰਕਾਰ ਨੇ ਕਰਾ ਕੇ ਭੇਜੀ।
ਮੁਹਾਲੀ ਦਾ ਪੀਵੀ ਮੁਹਾਲੀ ਦਾ ਪੀਵੀ ਪੈਂਹਠ ਸਾਰੀਆਂ ਪੰਜਾਬ ਦੀਆਂ ਗੱਡੀਆਂ ਲਾਇਆ, ਬੀਮਾ ਉਹਨਾਂ ਨੇ ਕਰਾ ਦਿੱਤਾ, ਨੰਬਰ ਤੇ ਦੇ ਦਿੱਤਾ, ਉਹ ਆਰਸੀਆਂ ਸਾਡੀਆਂ ਅ, ਦੋ ਚਾਰ ਦਿਨਾਂ 'ਚ ਆ ਜਾਣਗੀਆਂ। ਮਤਲਬ ਪਹਿਲਾ ਚਾਂਸ ਹੋਇਆ, ਅਠਾਸੀ ਦੀ ਅਠਾਸੀ ਗੱਡੀਆਂ ਪੰਜਾਬ ਸਰਕਾਰ ਨੇ ਨੰਬਰ ਲਾ ਕੇ ਭੇਜਿਆ ਉੱਥੋਂ। ਇਹ ਤਾਂ ਨਗਰ ਕੌਂਸਲ ਆ ਅੱਜ ਬੀਮਾ ਨਹੀਂ ਹੋ ਰਿਹਾ ਜੀ, ਕਦੇ ਉਹ ਨਹੀਂ। ਪੰਜ ਪੰਜ ਇੱਥੇ ਜਲਾਲਾਬਾਦ ਗੱਡੀ ਮੈਂ ਪੰਜ ਸਾਲ ਬਾਅਦ ਉਹਦਾ ਜੁਰਮਾਨੇ ਦਾ ਨੰਬਰ ਲੱਗਿਆ। ਇੱਕ ਇੱਕ ਕੋਟਕਪੂਰੇ ਵੀ ਸੀ, ਚਲੋ ਅਬੋਹਰ ਤਾਂ ਲੱਗ ਲੁੱਗ ਗਿਆ। ਇਹ ਦਿੱਕਤਾਂ ਬੜੀਆਂ ਆਉਣੀਆਂ ਸੀ ਤੇ ਸਰਕਾਰ ਨੇ ਬੜਾ ਬਰੀਕੀ ਨਾਲ ਵੇਖਿਆ। ਇਹ ਨੰਬਰ ਕੌਣ ਲਵਾਉਂਦਾ ਅੱਜ ਕੱਲ੍ਹ? ਗੱਡੀਆਂ ਦੇ ਬੀਮੇ ਕਰਾਏ ਨੇ, ਚਾਲੀ ਪੰਜਾਹ ਹਜ਼ਾਰ ਰੁਪਏ ਬੀਮਾ ਦਾ ਲੱਗਿਆ। ਫਿਰ ਆਰਸੀ ਧੱਕੇ ਖਾ ਕੇ ਉਹਨਾਂ ਸਾਰਾ ਕੰਪਲੀਟ ਕੰਮ ਕਰਕੇ ਦਿੱਤਾ ਸਾਨੂੰ ਵੀ ਕੋਈ ਇਕਵਿਪਮੈਂਟ ਤੋਂ ਜਦ ਨੰਬਰ ਹੀ ਲਵਾਦਾ, ਇਕਵਿਪਮੈਂਟ ਤਾਂ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਹਰ ਚੀਜ਼ ਪਰਫੈਕਟ ਹੈ ਜੀ।
ਠੀਕ ਹੈ, ਧੰਨਵਾਦ ਜੀ।
ਸੋ ਸੋ ਬਹੁਤ ਧੰਨਵਾਦ ਸਰਕਾਰ ਦਾ ਜੀ।
ਤੇ ਦੋਸਤੋ, ਇਹ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਫੈਸਿਲਿਟੀ ਵਾਲੀ ਗੱਡੀ ਜਿਹੜੀ ਆ ਅਬੋਹਰ ਨਗਰ ਨਿਗਮ ਦੇ ਫਾਇਰ ਬ੍ਰਿਗੇਡ ਦਫ਼ਤਰ ਨੂੰ ਦਿੱਤੀ ਗਈ ਹੈ, ਜਿਸ ਦਾ ਲਾਭ ਜਿਹੜਾ ਹੈ ਸ਼ਹਿਰ ਵਾਸੀਆਂ ਨੂੰ ਮਿਲੇਗਾ। ਅਬ ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਫਾਇਰ ਟੈਂਡਰ ਅਬੋਹਰ ਦੇ ਨਗਰ ਨਿਗਮ ਦੇ ਫਾਇਰ ਬ੍ਰਿਗੇਡ ਦਫ਼ਤਰ ਨੂੰ ਮਿਲਿਆ ਹੈ। ਪੰਜਾਬ ਸਰਕਾਰ ਵੱਲੋਂ ਇੱਕ ਬੜਾ ਹੀ ਮਤਲਬ ਫੈਸਿਲਿਟੀ ਵਾਲਾ ਜਿਹੜਾ ਹੈ ਫਾਇਰ ਟੈਂਡਰ ਮਿਲਿਆ ਹੈ। ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਫਾਇਰ ਟੈਂਡਰ ਪੂਰੇ ਜ਼ਿਲ੍ਹੇ ਵਿੱਚ ਨਹੀਂ ਸੀ, ਅਬੋਹਰ ਨਗਰ ਨਿਗਮ ਨੂੰ ਇਹ ਮਿਲਿਆ ਹੈ ਤੇ ਇਹਦੇ ਵਿੱਚ ਬਹੁਤ ਸਾਰੀ ਫੈਸਿਲਿਟੀਆਂ ਨੇ। ਇਹ ਇਕੱਲਾ ਫਾਇਰ ਟੈਂਡਰ ਨਹੀਂ, ਬਲਕਿ ਇੱਕ ਰੈਸਕਿਊ ਦਾ ਪੂਰਾ ਸਿਸਟਮ ਇਹਦੇ ਨਾਲ ਜੁੜਿਆ। ਤੁਸੀਂ ਦੇਖ ਰਹੇ ਹੋ ਵੀ ਕਿੰਨੇ ਇਕਵਿਪਮੈਂਟ ਜਿਹੜੇ ਮਿਲੇ ਹੈ ਤੇ ਇਹਦਾ ਉਦਘਾਟਨ ਕਰਨ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਅਬੋਹਰ ਦੇ ਹਲਕਾ ਇੰਚਾਰਜ Arun Narang ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਫਾਇਰ ਟੈਂਡਰ ਦੇ ਸ਼ਹਿਰ ਵਾਸੀਆਂ ਨੂੰ ਕੀ ਲਾਭ ਹੋਣਗੇ ਤੇ ਇਹਦੀਆਂ ਫੈਸਿਲਿਟੀਆਂ ਕੀ ਕੀ ਹੈਗੀਆਂ। ਹਾਂ ਸਰ, ਕੀ ਕਹਿਣਾ ਚਾਹੋਗੇ? ਪੰਜਾਬ ਸਰਕਾਰ ਨੇ ਬਹੁਤ ਵਧੀਆ ਫਾਇਰ ਟੈਂਡਰ ਜਿਹੜਾ ਅਬੋਹਰ ਨੂੰ ਦਿੱਤਾ, ਜਿਹੜਾ ਪੂਰੇ ਜ਼ਿਲ੍ਹੇ 'ਚ ਨਹੀਂ ਹੈਗਾ ਜੀ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮਿਨਿਸਟਰ ਸਾਹਿਬ ਡਾਕਟਰ ਰਵਜੋਤ ਜੀ, ਜਿਹੜੀਆਂ ਵੀ ਬੇਸਿਕ ਜ਼ਰੂਰਤਾਂ, ਜਿਹੜੀਆਂ ਐਮਰਜੈਂਸੀ ਸੇਵਾਵਾਂ, ਉਹਨਾਂ ਵੱਲ ਵੀ ਧਿਆਨ ਦੇ ਰਹੇ ਆ। ਹੁਣ ਬੜੀਆਂ ਚੀਜ਼ਾਂ ਜਿਹੜੀਆਂ ਸਮਾਜ ਦੇ ਵਿੱਚ ਜੋ ਵਾਅਦੇ ਕੀਤੇ ਸੀ, ਜੋ ਉਹ ਸਾਰੇ ਦਿੱਤੇ ਹੈ ਤੇ ਜਿਹੜੇ ਨਹੀਂ ਕੀਤੇ ਸੀ ਉਹ ਹੋਏ ਹੈ।
ਵੀ ਇਹ ਐਮਰਜੈਂਸੀ ਸੇਵਾਵਾਂ ਹੈ, ਇਹਦਾ 'ਚ ਬਹੁਤ ਜ਼ਰੂਰੀ ਹੈ। ਪਹਿਲਾਂ ਕੀ ਹੁੰਦਾ ਸੀ, ਪਿਛਲੀਆਂ ਸਰਕਾਰਾਂ 'ਚ ਕੋਈ ਇੱਕ ਫਾਇਰ ਬ੍ਰਿਗੇਡ ਆ ਗਈ ਜਾਂ ਦੋ ਆ ਗਈਆਂ ਤੇ ਉਸ ਤੋਂ ਬਾਅਦ ਇਹਨਾਂ ਕੋਲ ਡਰਾਈਵਰ ਨਹੀਂ ਸੀ, ਇਹਨਾਂ ਕੋਲ ਅੱਗੇ ਚਲਾਉਣ ਵਾਸਤੇ ਉਹਨੂੰ ਕੋਈ ਨਹੀਂ ਸੀ। ਹੁਣ ਟ੍ਰੇਨਡ ਡਰਾਈਵਰ, ਛੇ ਦਾ ਸਟਾਫ ਇਹਨਾਂ ਨੂੰ ਮਿਲਿਆ ਉਹਦੇ ਵਿੱਚ, ਤੇ ਹਰ ਤਰ੍ਹਾਂ ਦੀ ਲਾਈਫ ਸੇਵਿੰਗ ਇਹਦੇ ਜੋ ਵੀ ਇਕਵਿਪਮੈਂਟ ਇਕਵਿਪਮੈਂਟਸ ਹੈ, ਉਹ ਸਾਰੇ ਹੈਗੇ ਇਹਦੇ। ਜਿਵੇਂ ਦਰਵਾਜ਼ਾ ਕਟਿੰਗ ਕਰਨ ਵਾਸਤੇ, ਕੋਈ ਅੰਦਰ ਫਸ ਜਾਂਦਾ, ਕੋਈ ਪਾਣੀ 'ਚ ਡੁੱਬਦਾ ਤਾਂ ਉਹਦੇ ਵਾਸਤੇ ਲਾਈਫ ਜੈਕਟਸ ਹੈ, ਲਾਈਫ ਬੋਟ ਹੈ ਉਹਦੇ ਵਾਸਤੇ। ਇਹਦੇ ਵਿੱਚ ਸਾਰਾ ਕੁਝ ਹੈ। ਜੇ ਧੂੰਆਂ ਭਰ ਜਾਂਦਾ ਤਾਂ ਧੂੰਆਂ ਕੱਢਣ ਵਾਸਤੇ ਇੱਕ ਐਗਜ਼ਾਸਟ ਹੈ ਬੜਾ ਵੱਡਾ, ਲਾਈਟਾਂ ਦਾ ਅਰੇਂਜਮੈਂਟ ਹੈ, ਮਤਲਬ ਮਤਲਬ ਕਹਿਣ ਦਾ ਜਨਰੇਟਰ ਸੈੱਟ ਵੀ ਨਾਲ ਹੀ ਹੈ ਇਹਨਾਂ ਦੇ। ਤੇ ਪਾਣੀ ਜੇ ਹਜ਼ਾਰ ਲੀਟਰ ਪਾਣੀ ਜੇ ਖਤਮ ਹੁੰਦਾ ਤੇ ਪਾਣੀ ਕਿਸੇ ਹੋਰ ਸੋਰਸ ਤੋਂ ਚੱਕਣਾ, ਉਹ ਵੀ ਵਿੱਚ ਅਰੇਂਜਮੈਂਟ ਹੈ ਵੀ ਬਾਰ-ਬਾਰ ਜਾਣਾ ਨਹੀਂ ਪੈਂਦਾ। ਤੇ ਬੜੀ ਐਡਵਾਂਸ ਟੈਕਨੀਕ ਦੀ ਜਿਹੜੀ ਇਹ ਫਾਇਰ ਬ੍ਰਿਗੇਡ ਕਹਿ ਸਕਦੇ ਹਾਂ, ਫਾਇਰ ਟੈਂਡਰ ਕਹਿ ਸਕਦੇ ਹਾਂ, ਇਹ ਆਪਾਂ ਨੂੰ ਮਿਲੀ ਹੈ। ਤੇ ਅਸੀਂ ਸਾਡੀ ਸਰਕਾਰ ਦਾ, ਸਾਡੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਅਬੋਹਰ ਨੂੰ ਤੁਸੀਂ ਪਹਿਲੀ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਤੇ ਸਾਨੂੰ ਅੱਜ ਇਹ ਮਿਲੀ।
ਸ਼ੁਕਰੀਆ। ਸਾਡੇ ਨਾਲ ਨੇ ਇਹ ਐਫ ਐਸ ਓ ਬਰਿੰਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਦੇ ਲਾਭ ਕੀ ਕੀ ਹੈਗੇ ਆ ਜੀ।
ਲਾਭ ਹੈ ਜੀ, ਇਹ ਰੈਸਕਿਊ ਟੈਂਡਰ ਹੈ, Q R ਵੀ ਰੈਸਕਿਊ ਟੈਂਡਰ ਹੈ। ਜਿਹਨੇ ਅੱਗ ਬੁਝਾਉਣ ਦੇ ਨਾਲ ਨਾਲ ਰੈਸਕਿਊ ਦਾ ਸਮਾਨ ਸਾਰਾ ਇਹਦੇ ਵਿੱਚ। ਅੱਗੇ ਜਿਹੜੀ ਆਪਣੀਆਂ ਗੱਡੀਆਂ, ਉਹਨਾਂ ਵਿੱਚ ਸਿਰਫ ਸਾਡੇ ਕੋਲ ਪਾਈਪਾਂ ਹੈ, ਅੱਗ ਬੁਝਾ ਸਕਦੇ ਜਾਂ ਵਿੱਚ ਫੋਮ ਸੀ। ਇਹਦੇ ਵਿੱਚ foam, fire extinguisher, B A set, ਲਾਈਟਾਂ, ਲਾਈਟਸ ਬੇ ਅਹ ਜਿਹੜੀਆਂ ਜੌਕਟਾਂ ਹੈਗੀਆਂ ਨੇ, ਕਟਰ, ਹਾਈਡ੍ਰੋਲਿਕ ਸਮਾਨ, ਟੋਟਲ ਸਮਾਨ ਜਿੰਨਾ ਸਾਡਾ ਫਾਇਰ ਨੂੰ ਚਾਹੀਦਾ, ਬਾਲਟੀਆਂ ਤੱਕ ਨਾਲ ਹੈਗੀਆਂ ਨੇ। ਇੱਥੋਂ ਤੱਕ ਕਿ ਅੱਜ ਪਹਿਲੀ ਵਾਰੀ ਹੋਇਆ ਹੈ, ਡਾਕਟਰ ਸਾਹਿਬ ਨੂੰ ਦੱਸ ਦਈਏ, ਜਦੋਂ ਗੱਡੀਆਂ ਮਿਲਦੀਆਂ ਨੇ, ਬੀਮਾ ਤੇ ਜਿਹੜਾ ਨੰਬਰ ਹੈ ਉਹ ਨਗਰ ਕੌਂਸਲ ਲਾਉਂਦੀ ਹੈ। ਸਰਕਾਰ ਨੇ ਇਹਨਾਂ ਦਾ ਬੀਮਾ ਕਰਾ ਕੇ ਭੇਜਿਆ ਤੇ ਨੰਬਰ ਨੰਬਰ ਲਾ ਕੇ ਆਰਸੀ ਆਉਣ ਵਾਲੀ ਹੈ।
ਨੰਬਰ ਲੱਗ
ਇਹ ਪਹਿਲਾ ਚਾਂਸ ਹੈ ਫਾਇਰ ਬ੍ਰਿਗੇਡ ਦੇ ਇਤਿਹਾਸ 'ਚ, ਜਦੋਂ fire brigade Punjab fire service ਬਣਿਆ।
ਇਹ ਕਾਰਪੋਰੇਸ਼ਨ ਦੇ ਇਤਿਹਾਸ ਵੀ ਪਹਿਲਾਂ, ਜਿੰਨੇ ਵੀ ਇੱਥੇ ਇਹਨਾਂ ਕੋਲ ਕੈਂਟਰ ਹੈ ਜਾਂ ਜਿੰਨੇ ਵੀ ਟਰੱਕ ਹੈ ਜਾਂ ਇਹਨਾਂ ਦੀ ਆਦੀ ਜਿਪਸੀ ਹੈ, ਜੋ ਵੀ ਆਉਂਦੀ ਹੈ, ਉਹਦੀ ਆਰਸੀ ਨਹੀਂ ਹੁੰਦੀ, ਤੇ ਇਹਨਾਂ ਨੇ ਆਰਸੀ ਸਰਕਾਰ ਨੇ ਕਰਾ ਕੇ ਭੇਜੀ।
ਹਾਂ, ਮੁਹਾਲੀ ਦਾ ਪੀਵੀ ਮੁਹਾਲੀ ਦਾ ਪੀਵੀ ਪੈਂਹਠ ਸਾਰੀਆਂ ਪੰਜਾਬ ਦੀਆਂ ਗੱਡੀਆਂ ਲਾਇਆ, ਬੀਮਾ ਉਹਨਾਂ ਨੇ ਕਰਾ ਦਿੱਤਾ, ਨੰਬਰ ਟਿੱਪੇ 'ਚ ਦੇ ਦਿੱਤਾ, ਉਹ ਆਰਸੀਆਂ ਸਾਡੀਆਂ ਅ, ਦੋ ਚਾਰ ਦਿਨਾਂ 'ਚ ਆ ਜਾਣਗੀਆਂ। ਮਤਲਬ ਪਹਿਲਾ ਚਾਂਸ ਹੋਇਆ, ਅਠਾਸੀ ਦੀ ਅਠਾਸੀ ਗੱਡੀਆਂ ਪੰਜਾਬ ਸਰਕਾਰ ਨੇ ਨੰਬਰ ਲਾ ਕੇ ਭੇਜਿਆ ਉੱਥੋਂ। ਇਹ ਤਾਂ ਨਗਰ ਕੌਂਸਲ ਆ ਕੇ ਬੀਮਾ ਨਹੀਂ ਹੋ ਰਿਹਾ ਜੀ, ਕਦੇ ਉਹ ਨੀ। ਪੰਜ ਪੰਜ ਇੱਥੇ ਜਲਾਲਾਬਾਦ ਗੱਡੀ ਮੇਰਾ ਪੰਜ ਸਾਲ ਬਾਅਦ ਉਹਦਾ ਜੁਰਮਾਨੇ ਦਾ ਨੰਬਰ ਲੱਗਿਆ। ਇੱਕ ਇੱਕ ਕੋਟਕਪੂਰੇ ਵੀ ਸੀ, ਚਲੋ ਅਬੋਹਰ ਤਾਂ ਲੱਗ ਲੁੱਗ ਗਿਆ। ਇਹ ਦਿੱਕਤਾਂ ਬੜੀਆਂ ਆਉਂਦੀਆਂ ਸੀ ਤੇ ਸਰਕਾਰ ਨੇ ਬੜਾ ਬਰੀਕੀ ਨਾਲ ਵੇਖਿਆ। ਇਹ ਨੰਬਰ ਕੌਣ ਲਵਾਉਂਦਾ ਅੱਜ ਕੱਲ੍ਹ? ਗੱਡੀਆਂ ਦੇ ਬੀਮੇ ਕਰਾਏ ਨੇ, ਚਾਲੀ ਪੰਜਾਹ ਹਜ਼ਾਰ ਰੁਪਏ ਬੀਮਾ ਦਾ ਲੱਗਿਆ। ਫਿਰ ਆਰਸੀ ਧੱਕੇ ਖਾ ਕੇ ਉਹਨਾਂ ਸਾਰਾ ਕੰਪਲੀਟ ਕੰਮ ਕਰਕੇ ਦਿੱਤਾ ਸਾਨੂੰ ਵੀ ਕੋਈ ਇਕਵਿਪਮੈਂਟ ਤੋਂ ਜਦ ਤੁਸੀਂ ਨੰਬਰ ਹੀ ਲਵਾਦਾ, ਇਕਵਿਪਮੈਂਟ ਤਾਂ ਤੁਸੀਂ ਆਪੇ ਅੰਦਾਜ਼ਾ ਲਗਾ ਲਓ ਕਿ ਹਰ ਚੀਜ਼ ਪਰਫੈਕਟ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਸੋ ਸੋ ਬਹੁਤ ਧੰਨਵਾਦ ਸਰਕਾਰ ਦਾ ਜੀ।
ਤੇ ਦੋਸਤੋ, ਇਹ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਫੈਸਿਲਿਟੀ ਵਾਲੀ ਗੱਡੀ ਜਿਹੜੀ ਆ ਅਬੋਹਰ ਨਗਰ ਨਿਗਮ ਦੇ ਫਾਇਰ ਬ੍ਰਿਗੇਡ ਦਫ਼ਤਰ ਨੂੰ ਦਿੱਤੀ ਗਈ ਹੈ, ਜਿਸ ਦਾ ਲਾਭ ਜਿਹੜਾ ਸ਼ਹਿਰ ਵਾਸੀਆਂ ਨੂੰ ਮਿਲੇਗਾ। ਅਬ ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।